ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਕਲੇਰ।
ਮਾਰਦੀ ਹੈ।
ਕਲੇਰ ਪਿੰਡ ਜਿਹੜਾ ਵੱਡਾ ਹਾਈਵੇ, ਉਸ ਹਾਈਵੇ ਦੇ ਉੱਤੇ ਹੀ ਆਉਂਦਾ। ਜਦੋਂ ਚੰਦਬਾਜ ਤੋਂ ਲੰਘ ਕੇ ਤੁਸੀਂ ਫਰੀਦਕੋਟ ਨੂੰ ਜਾਂਦੇ ਆ ਤਾਂ ਕਲੇਰ ਪਿੰਡ ਆਉਂਦਾ ਵਾ ਮਿੱਤਰੋ। ਤੇ ਕਲੇਰ ਪਿੰਡ ਤੋਂ ਤੁਸੀਂ ਆਉਂਦੇ ਜਦੋਂ ਫਰੀਦਕੋਟ ਨੂੰ ਜਾਂਦੇ ਆ ਤਾਂ ਬੋਰਡ ਲੱਗਿਆ ਹੋਇਆ ਬਾਈ ਹੁਣਾਂ ਦਾ ਗੇਟ ਦੇ ਉੱਤੇ ਮਿੱਤਰੋ, ਵੱਡਾ ਬੋਰਡ ਦਾ ਜਿਹੜਾ ਬੋਰਡ ਵਾਲਾ ਘਰ ਬਾਈਆਂ ਦਾ ਹੀ ਆ। ਮੈਨੂੰ ਲੱਗਦਾ ਵੀ ਇਹ ਬੋਰਡ ਦਾ ਕਿਰਾਇਆ ਲੈਂਦੇ ਹੋਣਗੇ। ਕਰਦਾ ਅੱਜ ਗੱਲਬਾਤ ਕਲੀਅਰ ਬਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ। ਬਾਈ ਵਧੀਆ, ਚੜ੍ਹਦੀ ਕਲਾ ਜੀ ਜਮਾਂ।
ਚੜ੍ਹਦੀ ਕਲਾ? ਚਲੋ ਸ਼ੁਕਰ ਆ। ਗੱਲ ਇਹ ਉਹ ਵੀ ਮੱਝਾਂ ਬਾਰੇ ਤਾਂ ਦੱਸੂਗਾ, ਪੁੱਛੂਗਾ ਤੇਰੇ ਤੋਂ ਬਾਅਦ 'ਚ। ਜਿਹੜਾ ਤੇਰੇ ਬੂਹੇ ਮੂਹਰੇ ਬੋਰਡ ਲੱਗਾ, ਇਹ ਫਿਰ ਸਰਕਾਰੀ ਲੱਗਾ ਹੋਇਆ ਕਿ ਤੂੰ ਆਪ ਲਵਾਇਆ ਹੋਇਆ?
ਹਾਂਜੀ, KFC ਨਾਲ ਲਾਇਆ ਜੀ।
ਕਿ ਉਹ ਕਿਰਾਇਆ ਲੈਂਦਾ ਤੂੰ ਉਹਨਾਂ ਤੋਂ?
ਹਾਂਜੀ, 5 ਸਾਲਾਂ ਜੀ।
5 ਸਾਲ ਦਾ ਕਿਰਾਇਆ।
ਹਾਂਜੀ,
ਆਹੋ ਠੀਕ ਆ ਯਾਰ, ਮੈਂ ਇਹੀ ਸੋਚਦਾ, ਮੈਂ ਨਹੀਂ ਤਾਂ ਮੈਂ ਚੈਨਲ ਆਪਦੇ ਦਾ ਲਾ ਦਿੰਦਾ ਫਿਰ ਜਦੋਂ ਨਹੀਂ ਲੈਂਦਾ ਕਿਹੜਾ।
ਨਹੀਂ ਠੀਕ ਆ।
ਠੀਕ ਆ। ਅੱਛਾ ਬਾਈ, ਇਹਦੇ ਬਾਰੇ ਦੱਸੀ ਮੱਝ ਦਾ ਮੈਨੂੰ ਕੀ ਡਿਟੇਲ ਆ।
ਮੱਝ 2 ਮਹੀਨੇ ਹੋਏ ਆ ਸੂਈ ਨੂੰ।
ਠੀਕ ਆ।
ਹੋਰ ਬੱਚੂ।
ਕੋਈ ਦੁੱਧ ਕਿੰਨਾ ਵੀਰੇ?
ਦੁੱਧ 7 ਕਿਲੋ ਹੈ ਜੀ।
ਠੀਕ, ਚੋਣ ਚਾਣ ਨੂੰ ਠੰਡੀ ਆ, ਬੱਚੇ ਤੇ ਮਿਲਣਾ ਹੈ।
ਹਾਂ, ਜਮਾਂ ਬੱਚੇ ਤੇ ਮਿਲਦਾ ਜੀ ਦੋ ਟਾਈਮ। ਹਾਂਜੀ, ਹਾਂ, ਮਹੀਨੇ ਦਾ ਦੱਸਿਆ ਜੀ।
ਬਣੀ ਬੁਣੀ ਹੈਗੀ ਵੀਰੇ ਇਹ? ਠੀਕ ਆ ਵੀਰੇ। ਅੱਛਾ ਰੇਟ ਕੀ ਕਰੂਗਾ ਉਸਤਾਦ?
ਹਾਂਜੀ, 62,000 ਰੁਪਏ ਜੀ।
ਘਾਟੇ ਬਾਟੇ 68 ਲੱਖਾ ਐਨ ਹਾਂ ਨਾ ਬਸ 60 ਦੀ ਦੇ ਦੇਗਾ।
60 ਦੀ ਦੇ ਦਾਂਗੇ।
ਮੈਂ ਹੋਰ ਛੱਡ ਦੇ ਯਾਰ ਥੋੜਾ ਬਹੁਤਾ। ਲਿਆ ਉਰੇ ਲਿਆ ਪੁੱਤ ਇਹਨੂੰ, ਕਿਰਾਇਆ ਭਾੜਾ ਛੱਡ ਕੇ ਯਾਰ, ਲੈ ਕੇ ਆਪ ਲੈ ਕੇ ਆ ਤੂੰ। ਹਾਂ ਮੈਂ ਚੰਗੀ ਆ ਤੇਰੀ ਵੈਸੇ ਯਾਰ, ਇਹਨੂੰ ਲੈ ਜੀ ਬਾਹਰ ਨੂੰ ਕੱਢ ਲਿਆ।
ਮੱਝ ਚੰਗੀ ਜੀ,
ਆਇਆ ਪੁੱਤ ਆ ਜਾ। ਚੋਣ ਨੂੰ ਠੰਡੀ ਆ ਬਾਈ?
ਵਧੀਆ ਸੀਲ ਆ ਵੀਰੇ।
ਠੀਕ ਆ, ਠੀਕ ਆ, ਦੋਵੇਂ ਟਾਈਮ ਮਿਲਦੀ ਆ ਹੈ।
ਬੱਚੇ ਤੇ ਦੋਵਾਂ ਟਾਈਮ ਮਿਲਣਾ, ਲੀਟਰ ਮਾਰ ਕੇ ਭਾਈ ਦੁੱਧ ਲੈ ਜਾਣਾ।
ਠੀਕ ਆ ਬਾਈ, ਫਿਰ ਤੈਨੂੰ ਬਾਹਲਾ ਨਹੀਂ ਕਹਿੰਦਾ ਹੈ।
ਹਾਂਜੀ, ਕਿੰਨਾ?
ਤਿੰਨ ਛੱਡ ਦਈਏ 60 ਚੋਂ ਤਿੰਨ
ਨਹੀਂ, ਜਾਇਜ਼ ਜਾਇਜ਼ ਕਰਾ ਦੇ।
ਹੈ। ਜਾਇਜ਼ ਹੀ ਕੀਤਾ ਯਾਰ, ਮੈਂ ਤੈਨੂੰ 55 ਨਹੀਂ ਕਿਹਾ।
ਚਲੋ 2 ਘੱਟ ਕਰ ਲੈਨੇ ਆ।
ਚਲ ਕੋਈ ਨਾ, ਬਾਕੀ ਛੱਡ ਹੀ ਦੇਂਗਾ ਯਾਰ ਤਾਂ ਹੋਰ ਹੁਣ। ਅੱਛਾ ਐਂ ਦੱਸ ਮੈਨੂੰ ਵੀ ਇਹਦੇ ਮਗਰ ਕੱਟਾ ਕਿ ਕੱਟੀ ਆ?
ਕੱਟੀ ਆ ਜੀ।
ਕੱਟੀ ਮਗਰ।
ਹਾਂਜੀ,
ਤੇ ਆਹ ਵੱਛੀਆਂ ਬਾਰੇ ਦੱਸੀ, ਦੋਵਾਂ ਬਾਰੇ ਕੀ ਆ ਬਾਈ? ਲੈ ਪੁੱਤ ਦਾ ਬੱਚਾ ਵਿਖਾ ਦੇ ਗੌਰ ਨਾਲ ਕਰਾਂ ਦੀ। ਹਾਂ ਠੀਕ ਆ ਬਾਈ, ਓਕੇ ਵਧੀਆ।
ਆ ਬੱਚੀਆਂ ਖਾ ਦੇ।
ਮੈਂ ਭਾਅ ਤੇ ਮੰਨ ਜੋ ਕਿ ਗਰੀਬ ਦਾ ਦੁੱਧ ਪੀਣ ਲੱਗ ਜੂ ਬਈ। ਇਹਨਾਂ ਆਹ ਜੋੜਾ ਕਿੰਨੇ ਕਿੰਨੇ ਚਿਰ ਦਾ?
ਇੱਕ ਹੈਗੀ 8 ਮਹੀਨਿਆਂ ਦੀ, ਇੱਕ 7 ਦੀ।
ਹੂੰ, ਸੱਤਾਂ ਦੀ ਡੱਬੀ ਲਾ ਲਈਏ ਤੇ ਅੱਠਾਂ ਦੀ ਕਾਲੀ ਲਾ ਲਈਏ, ਐਂ ਹੀ ਕਰਨਾ ਪੈਣਾ ਫਿਰ ਹਨਾ।
ਹੂੰ
ਹੁਣ ਵੱਡੀ ਜੋੜੀ ਦਾ ਤਾਂ ਆਪਾਂ ਨੂੰ ਨਹੀਂ ਪਤਾ ਕਿੰਨੇ ਦਾ ਦੇ ਦਈਏ ਜੋੜਾ।
ਹੂੰ ਨਹੀਂ, 12,000 ਦੇ ਦੇਣਾਗੇ।
ਉਹ ਜਾ ਭਰਾਵਾ, 12,000 ਦਾ ਕੀ ਕਰੂਗਾ, ਦਾਣਾ ਫਾਣਾ ਪਾਉਣਾ ਅਜੇ। ਕਿੰਨੇ ਦਾ? ਹਾਂ ਨਾ ਘਾਟੇ ਬਾਟੇ ਦੱਸ
ਕਰਦੇ ਤੂੰ ਕਾਟੇ ਬਾਤੇ ਇਹ
ਹੈਂ, ਜਾਂ ਤੇ 7000 ਦਾ ਯਾਰ ਵੇਖੀ ਜੀ।
10,000 ਦਾ ਕਰ ਦਿੰਦੇ ਆ।
ਪੰਜ ਦੀ ਉਹ ਤਿੰਨ ਦੀ ਆ ਵੇਚਤੀ, ਮੈਂ ਕਿਹੜਾ ਘੱਟ ਗਿਆ ਤੈਨੂੰ।
10 ਦਾ ਜੋੜੇ ਕਰ ਦਿੰਦੇ ਆ।
ਬਾਅਦ ਅੱਠ ਦੀਆਂ ਦੇ ਦੇਂਗੇ, ਚੱਲ ਨਿਬੇੜ ਕੰਮ ਯਾਰ। ਹਾਂ ਨਹੀਂ ਹੁਣ ਬਾ ਹੋ ਗਿਆ ਜਿਹੜਾ ਫਾਈਨਲ।
ਨਹੀਂ, ਬੜਾ ਧੱਕਾ ਨਾ ਕਰ।
ਤੇ ਨੰਬਰ ਦਈ ਕਰਾਂ ਦੀ ਮੈਨੂੰ।
ਨਹੀਂ, 99886 30957, 99886 30957।
ਹਾਂ ਇੱਕ ਵਾਰੀ ਹੋਰ ਆਉਣ ਦੇ। ਹੂੰ, ਇਹ ਨੰਬਰ ਤੇ ਕਰ ਲਈਏ ਗੱਲਬਾਤ ਹਨਾ।
ਹਾਂਜੀ।
ਲੈ ਵੀ ਮਿੱਤਰੋ, ਬਾਈ ਨਾਲ ਕਰਨੀ ਤੁਸੀਂ ਇਸ ਨੰਬਰ ਤੇ ਗੱਲਬਾਤ। ਤਿੰਨ ਜਾਨਵਰ ਦਿਖਾ ਤੇ, ਪਿੰਡ ਕਲੇਰਾ, ਜ਼ਿਲ੍ਹਾ ਫਰੀਦਕੋਟ।